ਗਾਇਜ਼, ਅੱਜ ਫੇਰ ਪਾ ਲਿਆ ਖਲਾਰਾ ਅਸੀਂ, ਤੇ ਇਹਦੇ ਵਿੱਚ ਵੀ ਜਿਹੜੇ ਬੂਟ ਖਰਾਬ ਖਰੂਬ ਸਾਈਡ ਤੇ ਕੱਢਣੇ ਆ, ਸਾਰੇ ਵਾਸ਼ ਕਰਨੇ ਆ। ਮੈਂ ਕਿਹਾ ਜਿਹੜਾ ਕੱਪੜੇ ਵਾਲੇ ਸਾਰੇ ਵਾਸ਼ ਕਰ ਲੈਨੇ ਆ, ਤੇ ਬਾਕੀ ਤਾਂ ਸਾਫ਼ ਹੀ ਹੋ ਜਾਣੇ ਕੱਪੜੇ ਨਾਲ ਹੀ। ਤੇ ਜਿਵੇਂ ਤੁਹਾਨੂੰ ਪਤਾ ਹੈ, ਆਹ ਏਰੀਆ ਤਾਂ ਕੱਲ ਆਪਾਂ ਕਰ ਲਿਆ ਸੀ ਸਾਫ਼, ਤੇ ਰਹਿ ਗਿਆ ਸੀ ਇੱਕ ਇਹ ਵਾਲਾ ਸ਼ੂਜ਼ ਵਾਲਾ ਰੈਕ ਤੇ ਇੱਕ ਐਲ ਈ ਡੀ ਪੈਨਲ ਰਹਿ ਗਿਆ ਸੀ ਸਾਫ਼ ਕਰਨ ਵਾਲਾ। ਬਾਕੀ ਰੂਮਸ ਵੱਲ ਤਾਂ ਆਪਾਂ ਹਜੇ ਹੋਏ ਨਹੀਂ ਨਾ ਵਾਸ਼ਰੂਮ। ਤੇ ਜਿਵੇਂ ਕਿਚਨ ਸਾਫ਼ ਕਰ ਲਈ ਸੀ, ਡਰਾਇੰਗ ਰੂਮ ਸਾਫ਼ ਕਰ ਲਿਆ ਸੀ, ਤੇ ਬਾਬੇ ਵਾਲਾ ਕਮਰਾ ਤਾਂ ਆਪਾਂ ਫਿਰ ਪੂਰਾ ਸ਼ਨਾਨੇ ਸ਼ਨੂਨੇ ਸੋਧ ਕੇ ਫੇਰ ਹੀ।
ਫੇਰ ਹੀ ਕਰਾਂਗੇ।
ਸਹੀ ਗੱਲ ਆ। ਤੇ ਇੱਥੇ ਤਾਂ ਮਤਲਬ ਖਲਾਰਾ ਜਿਹੜਾ ਕਾਫੀ, ਜਿਹੜਾ ਕੱਪੜੇ ਕੁੱਪੜੇ ਵੇਸਟ ਕੱਪੜੇ ਰੱਖੇ ਸੀ, ਉਹ ਅੱਜ ਚੁਕਾਤਾ ਮੈਂ, ਜੱਗ ਸਿਰ ਨਾ ਚੁੱਕਤਾ। ਤੇ ਆ ਜਿਹੜੇ ਭਾਂਡੇ ਟਿੰਡੇ ਜਿਹੇ ਜਿਹੜੇ ਇਹ ਵੀ ਚੁੱਕਦੇ ਨੇ ਆ ਸਾਰਾ। ਤੇ ਅੱਜ ਆਪਾਂ ਸੀੜੀਆਂ ਵੀ ਜਿਹੜੀਆਂ ਨੀਟ ਐਂਡ ਕਲੀਨ ਕਰ ਦੇਣੀਆਂ। ਤੇ ਹੁਣ ਅਸੀਂ, ਮੈਂ ਤੇ ਕੋਮਲ ਨੇ ਇੱਕ ਪਰਨ ਲਿਆ ਹੈ, ਸਵੇਰ ਅੱਧਾ ਘੰਟਾ ਤੇ ਸ਼ਾਮ ਨੂੰ ਅੱਧਾ ਘੰਟਾ ਸੈਰ ਕਰ।
ਹਾਂਜੀ, ਸੈਰ ਜ਼ਰੂਰ ਕਰਨੀ ਹੈ।
ਹਾਂ, ਤੇ ਹੁਣ ਅਸੀਂ ਸੈਰ ਕਰਨ ਚੱਲੇ ਆ ਤੇ ਫਿਰ ਬਾਕੀ ਦਾ ਕੰਮ ਆ ਕੇ ਕਰਦੇ ਆ। ਹਾਂ, ਤੂੰ ਆ ਗਈ ਆ? ਹਾਂ, ਕਿੱਧਰ ਚੱਲ ਗਏ? ਵੇਖੀ, ਲੈਣ ਆਈ ਆਪਾਂ ਨੂੰ ਵੀ ਉੱਧਰ ਆ ਜਾਓ। ਆ ਗਏ।
ਖੁਸ਼ ਨਾ, ਸਵੇਰੇ ਨਹੀਂ ਕਤਲ ਕਰਨਾ।
ਤੜਕੇ ਤੜਕੇ ਡਰਾਉਣ ਡਿਆ ਤੂੰ ਸਾਨੂੰ, ਹੈ ਕਿਵੇਂ ਪਟੇ ਪਾਈ ਫਿਰਦਾ।
ਮਾਰ ਵੀ ਦੇਣੀ ਫਿਰ ਲੈ।
ਇਹ ਨੇਰੇ ਨੇਰੇ ਗਿਆ ਸੀ ਨਾ, ਤਾਂ ਲੈ ਕੇ ਗਏ।
ਸਹੀ ਗੱਲ ਹੈ।
ਬਾਕੀ YouTube family, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਤੁਸੀਂ ਕਹਿਣਾ ਵੀ ਧੁੱਪ ਚੜੀ ਤੋਂ ਸੈਰ, ਕਿਉਂਕਿ ਸਵੇਰ ਮੈਂ ਉੱਠ ਤਾਂ ਵੈਸੇ ਟਾਈਮ ਨਾਲ ਹੀ ਪੈਂਦੀ ਆ, ਪਰ ਉਦੋਂ ਮੇਰਾ ਕੋਈ ਪਾਰਟਨਰ ਨਹੀਂ ਹੁੰਦਾ ਨਾਲ। ਤੇ ਅਸੀਂ ਕਿਹਾ ਚਲੋ ਜਦੋਂ ਕੋਮਲ ਆਊਗੀ, ਤੁਰਨਾ ਹੀ ਆ ਅੱਧਾ ਘੰਟਾ, ਸਵੇਰ ਸ਼ਾਮ ਤੁਰਿਆ ਕਰਾਂਗੇ ਤੇ ਖਰੇ ਪਤਲੇ ਹੋਈ ਜਾਈਏ। ਇੱਕ ਮੇਰੀ ਚਾਹ ਨਹੀਂ ਛੁੱਟਦੀ, ਤੇ YouTube ਫੈਮਿਲੀ ਕੋਈ ਲਾਓ ਜ਼ੋਰ ਜ਼ੋਰ ਤੇ ਮੈਂ ਚਾਹ ਹੀ ਛੱਡ ਦਵਾਂ।
ਸਹੀ ਗੱਲ, ਸਹੀ ਗੱਲ ਹੈ।
ਚਾਹ ਕਰਕੇ ਮੇਰੀ ਬਾਕੀ ਖੁਰਾਕ ਸਾਰਾ ਕੁਝ ਮੈਂ ਆਪਦਾ ਕੰਟਰੋਲ 'ਚ ਕਰ ਲੈਂਦੀ ਆ, ਇੱਕ ਚਾਹ ਹੀ ਨਹੀਂ ਮੇਰੇ ਤੋਂ ਕੰਟਰੋਲ 'ਚ ਹੁੰਦੀ, ਇਹ ਹੀ ਨਹੀਂ ਛੁੱਟਦੀ। ਤੇ ਹੌਲੀ ਹੌਲੀ ਕਰਦੇ ਆ ਘੱਟ ਇਹਨੂੰ। ਰੋਜ਼ ਸੋਚੀਦਾ ਫੇਰ ਚੱਕ ਦੇ ਦੇ ਫੱਟੇ, ਗਲਾਸ ਭਰ ਭਰ ਪੀਦੇ ਆ।
ਸਹੀ ਗੱਲ।
ਤੇ ਬਾਕੀ ਕੋਮਲ ਕੱਲ ਇਹਨਾਂ ਦੀ ਗੱਲ ਕਰਦੀ ਪਈ ਸੀ, ਆ ਮੂੰਹ ਤੇ ਵੱਜੇ ਤੇ ਫੇਰ ਅੱਜ ਇਹ ਦੁਪੱਟਾ ਲੈ ਆਈ।
ਅੱਜ ਫੇਰ ਇਹੀ ਦੁਪੱਟਾ ਲੈ ਜਾਂਦਾ।
ਸੋਹਣਾ ਬਹੁਤ ਲੱਗਦਾ ਹੈ, ਪਰ ਇਹ ਸਿਤਾਰੇ ਜੇ ਵੱਜ ਜਾਂਦੇ ਆ ਨਾ।
ਸਹੀ ਗੱਲ ਆ, ਮੂੰਹ ਤੇ ਮੂੰਹ ਛਿੱਲਿਆ ਗਿਆ ਮੇਰਾ।
ਸਹੀ ਗੱਲ ਆ। ਤੇ ਬਾਕੀ ਪੱਤੇ ਹੀ ਪੱਤੇ, ਪੱਤਿਆਂ ਦੇ ਵਿੱਚ ਅਸੀਂ ਕਰ ਰਹੇ ਹਾਂ ਸੈਰਾਂ। ਉਧਰ ਤਾਂ ਧੁੱਪ ਹੋ ਗਈ ਤੇ ਫਿਰ ਅਸੀਂ ਕਿਹਾ ਛਾਵੇਂ ਛਾਵੇਂ ਚਲੋ ਭੱਜ ਲੈਨੇ ਆ। ਤੇ ਇਹ ਸੁਣਿਓ ਖੜਾਕਾ, ਕਿੰਨਾ ਮਜ਼ਾ ਆਉਂਦਾ।
ਸਹੀ ਗੱਲ।
ਮੈਨੂੰ ਬੜਾ ਮਜ਼ਾ ਆਉਂਦਾ ਆਹ ਵਾਲਾ ਚੀਜ਼ ਖੜਾਕਾ ਜਿਹਾ ਜਦੋਂ ਆਉਂਦਾ ਨਾ।
ਸਹੀ ਗੱਲ। ਸਹੀ ਗੱਲ ਹੈ।
ਤੇ ਬਾਕੀ ਹੁਣ ਤੇਜ਼ ਤੇਜ਼ ਦੌੜਦੇ ਆ।
ਤੇ ਇਧਰ ਸਰਦਾਰ ਸਾਹਿਬ ਤਾਂ ਵਿਖਾਉਣ ਵਾਲੇ ਨੇ ਵਿਚਾਰੇ, ਲਿਬੜੇ ਤੇ ਬੜੇ ਪਏ, ਕੰਮ ਬਹੁਤ ਕਰਦੇ ਆ।
ਆਂਟੀ, ਸਤਿ ਸ਼੍ਰੀ ਅਕਾਲ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਡੇਜੀ ਕਹਿੰਦੀ ਮੈਂ ਵੀ ਸੈਰ।
ਤੇ ਉਧਰ ਵੇਖੋ ਸੜਕ ਤੇ ਕਿੰਨੀ ਵਧੀਆ ਆਵਾਜਾਈ, ਰੌਣਕ ਮੇਲਾ ਪੂਰਾ ਜੋਰਾਂ ਸ਼ੋਰਾਂ ਤੇ, ਗੱਡੀਆਂ ਤੇ ਮੋਟਰਸਾਈਕਲ ਜਾ ਰਹੇ ਆ ਤੇ ਟ੍ਰੇਨਾਂ ਵੀ ਲੰਘਣਗੀਆਂ, ਤੁਹਾਨੂੰ ਦਿਖਾਵਾਂਗੇ ਜੇ ਵੈਸੇ।
ਟਰੱਕ ਵੀ ਆ।
ਆਹਾ, ਟਰੰਕ ਵੀ ਆ ਗਿਆ। ਚਲੋ ਵੀ ਹੁਣ ਮਿਲਦੇ ਆ, ਸੈਰਾਂ ਕਰ ਲਈਏ ਅੱਧਾ ਘੰਟਾ ਪੂਰੀ ਜੋਸ਼ ਨਾਲ ਸੈਰ ਕਰਕੇ ਫਿਰ ਮਿਲਦੇ ਆ ਤੁਹਾਨੂੰ।
ਸਹੀ ਗੱਲ।
YouTube family, ਸਾਡਾ ਜੋਸ਼ ਹੁਣ ਪੂਰਾ ਜੋਰਾਂ ਸ਼ੋਰਾਂ ਤੇ। ਕੋਮਲ, ਆਪਣੇ ਘਰੇ ਏਡਾ ਸੋਹਣਾ ਫੁੱਲ ਲੱਗੇ ਤੇ ਆਪਾਂ ਇੱਥੇ ਤੋਂ ਕਦੋਂ ਦੀਆਂ ਤੁਰੀਆਂ ਫਿਰੀਦੀਆਂ, ਆਪਣੀ ਨੀ ਨਿਗਾਹ ਪਈ।
ਸਹੀ ਗੱਲ ਆ, ਕਿੱਡੇ ਸੋਹਣੇ ਫਲਾਵਰ ਹਨਾ।
ਹਾਂ, ਅਸੀਂ ਬੈਕ ਸਾਈਡ ਆਏ ਸੀਗੇ ਤੇ ਹੁਣ ਦੇਖਿਆ ਕਿੰਨੇ ਸੋਹਣੇ ਫਲਾਵਰ ਤੇ ਪਰ ਉੱਚਾ ਬਹੁਤ ਆ ਟਰੀ।
ਥੋੜਾ ਥੋੜਾ ਤੁਹਾਡੇ ਸੂਟ ਨਾਲ ਮੈਚ ਕਰਦੇ ਨੇ।
ਸਹੀ ਗੱਲ ਆ। ਤੇ ਅਸੀਂ ਇੱਥੇ ਆਏ, ਇੱਧਰ ਵੀ ਪੱਤੇ ਹੀ ਪੱਤੇ ਆ, ਸਫਾਈ ਕਰਾਉਣੀ ਬਸ ਇਹ ਡੰਗ ਦਿਹਾੜੀ ਤੱਕ। ਬਿਜ਼ੀ ਜ਼ਿਆਦਾ ਚੱਲਦੇ ਪਏ ਸੀ, ਇਸ ਕਰਕੇ ਬੰਦੇ ਵੀ ਨਹੀਂ ਮਿਲ ਰਹੇ ਅੱਜ ਕੱਲ। ਸੋ ਹੁਣ ਪ੍ਰੋਗਰਾਮ ਤੋਂ ਦਿਹਾੜੀ ਕੁ ਪਹਿਲਾਂ ਸਾਰੇ ਇੱਕ ਵਾਰੀ ਨੀਟ ਐਂਡ ਕਲੀਨ ਕਰਵਾਵਾਂਗੇ। ਤੇ ਇੱਥੇ ਅਮਰੂਦ ਲੱਗੇ ਗਾਇਸ, ਅਸੀਂ ਬਹੁਤ ਅਮਰੂਦ ਖਾਂਦੇ ਆ ਤੇ ਆਪਣੇ ਆਪ ਹੀ ਉੱਗੇ ਆ, ਜਿਵੇਂ ਕੋਈ ਬੀਜ ਵਗੈਰਾ, ਜਿਵੇਂ ਪ੍ਰੋਗਰਾਮ ਚੱਲਦੇ ਰਹਿੰਦੇ ਨੇ ਇੱਧਰ ਤੇ ਕੋਈ ਬੀਜ ਵਗੈਰਾ ਇੱਧਰ ਆ ਗਿਆ। ਇੱਕ ਅਮਰੂਦ ਤੋਂ ਬਹੁਤ ਸਾਰੇ ਅਮਰੂਦ ਬੜੇ ਲੋਕ ਲੈ ਕੇ ਗਏ, ਬੜਿਆਂ ਨੇ ਘਰਾਂ ਚ ਲਾਏ ਤੇ ਬਹੁਤ ਅਮਰੂਦ।
ਸਹੀ ਗੱਲ ਆ।
ਗਰਮੀ ਇੱਥੋਂ ਤਾਂ ਮੈਨੂੰ ਲੱਗਦਾ ਕੋਈ ਦਰਖਤ ਚਕੀਚਾ ਹੈ, ਪਤਾ ਨਹੀਂ ਅਮਰੂਦ ਹੀ ਨਾ ਕੱਟਤਾ ਹੋਵੇ ਇਹਨਾਂ ਨੇ।
ਮੈਨੂੰ ਵੀ ਅਮਰੂਦ
ਇੱਥੋਂ ਖਾਲੀ ਖਾਲੀ ਲੱਗਦਾ ਨਾ।
ਅਮਰੂਦ ਕੱਟਿਆ ਵਾ ਇੱਥੇ ਮੈਨੂੰ ਲੱਗਦਾ।
ਹਾਂ, ਨਹੀਂ ਤਾਂ ਇੱਥੇ ਤਾਂ ਐ ਫੁੱਲ ਹੁੰਦਾ ਸਾਰੇ ਨਾ।
ਕੀ ਕਰਨ ਲੱਗੇ ਜੇ?
ਹੈ, ਇੱਧਰ ਵੇਖੋ ਮੋਰਚੇ ਲੱਗੇ ਹੁਣ ਫਤਿਹ ਕਰਨ।
ਹੁਣ ਕੀ ਕਰਨ ਲੱਗੇ ਜੇ? ਹੂੰ, ਉਹ ਤਾਂ ਡੈਡੀ।
ਅਸੀਂ ਮੇਰਾ ਮੈਨੂੰ ਇਹ ਸੀਗਾ ਵੀ ਚੱਲ ਵੀ ਕੰਮ ਵਾਲੀ ਆਊਗੀ ਅੱਜ ਪੈਲਸ 'ਚ ਤੇ ਮੈਂ ਆਪਦਾ ਵਾਸ਼ਰੂਮ ਡੀਪ ਕਰਦੀ ਪਈ ਨਾ, ਕਲੀਨਿੰਗ ਚੱਲਦੀ ਪਈ ਆ, ਪਰ ਨਹੀਂ, ਉਹ ਨਹੀਂ ਆਏ ਤੇ ਫਿਰ ਮੈਂ ਆਪ ਹੀ ਹੁਣ ਕਹਿੰਦੇ ਨੇ ਕਮਰ ਕੱਸਾ ਕਰਨ ਲੱਗੀ ਆ।
ਹੂੰ, ਅਸੀਂ ਖੇਡਣ ਲੱਗੇ ਕ੍ਰਿਕਟ।
ਤੇ ਖੇਡੋ, ਤੇ ਨਾਲੇ ਅੱਜ ਵਲੌਗ ਤੂੰ ਬਣਾਉਣਾ ਹੈ, ਠੀਕ ਹੈ? ਤੇਰੀ ਡਿਊਟੀ ਲਾਈ ਹੈ।
ਤੇ ਮੈਂ ਕਿੱਦਾਂ ਬਣਾ ਲੂ ਕ੍ਰਿਕਟ ਖੇਡਦੇ ਖੇਡਦੇ?
ਨਾਲੇ YouTube family ਨੂੰ ਪਤਾ ਲੱਗੂਗਾ ਵੀ ਕਿ ਵਲੌਗਿੰਗ ਕਿੱਡੀ ਕੁ ਵਧੀਆ।
ਨਹੀਂ, ਮੈਂ ਕ੍ਰਿਕਟ ਖੇਡਦੇ ਖੇਡਦੇ ਵਲੌਗ ਕਿੱਦਾਂ ਬਣਾਉਂਗਾ?
ਅਸੀਂ ਵੀ ਕੱਲ ਭੱਜਦੇ ਭੱਜਦੇ ਆਪਣੇ ਆਪ ਦਾ ਬਣਾ ਹੀ ਲਿਆ ਸੀ ਤੇ ਕਿੰਨਾ ਮਤਲਬ ਬਾਕੀ YouTube family
ਸਹੀ ਗੱਲ ਏ।
cricket ਖੇਡਣ ਅਲੱਗ ਚੀਜ਼ ਆ।
ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੱਧ ਤੋਂ ਵੱਧ।
ਉਹ ਗੱਲ ਸੁਣੋ, ਗੱਲ ਸੁਣੋ।
ਇੱਕ ਮਿੰਟ, ਮੈਨੂੰ ਰਿਕੁਐਸਟ ਕਰ ਲੈਂਦੇ। YouTube family, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬਾਕੀ ਪਲੀਜ਼ ਰਿਕੁਐਸਟ ਆ ਹਾਈਲੀ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਬੈਲ ਆਈਕਨ ਜ਼ਰੂਰ ਦਬਾਇਓ, ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਬੈਲ ਆਈਕਨ ਦਾ ਕੀ ਹੈ ਕਿ ਮੇਰੇ ਜਿਹੜੇ ਵੀਡੀਓਜ਼ ਦੇ ਨੋਟੀਫਿਕੇਸ਼ਨ ਹੈ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਤੇ ਬਾਕੀ ਵੀਡੀਓ ਵਧੀਆ ਲੱਗੇ ਲਾਈਕ ਕਰਿਆ ਕਰੋ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ।
ਓ ਸ਼ਿਟ, ਮੈਂ ਔਨ ਕਰਨਾ ਭੁੱਲ ਗਿਆ।
ਨਹੀਂ, ਮਜ਼ਾਕ।
ਤੇ ਮੈਨੂੰ ਪਹਿਲਾਂ ਹੀ ਪਤਾ ਹੈ ਅੱਜ ਕੱਲ੍ਹ ਇਹ ਚੀਜ਼ਾਂ ਚੱਲਦੀਆਂ ਸਾਡੇ 'ਚ। ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਤੁਸੀਂ ਕਮੈਂਟ ਨਹੀਂ ਕਰਦੇ, ਤੇ ਜਿਹੜੇ ਜਿਹੜੇ ਭੈਣ ਭਰਾ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਤੇ ਬੜੇ ਸੋਹਣੇ ਸੋਹਣੇ ਕਮੈਂਟ ਹੁੰਦੇ ਆ।
ਇਹੀ ਤੇਰੇ ਮੂੰਹ ਤੇ ਪੈਣਾ। ਸ਼ੁਕਰੀਆ। ਸ਼ੁਕਰੀਆ।
ਤੇ ਸ਼ੇਅਰ ਵੀ ਦੱਬ ਕੇ ਕਰ ਦਿਓ।
ਨਹੀਂ ਕਰਨਾ। ਜਿਨ੍ਹਾਂ ਨੂੰ ਪਸੰਦ ਹੋਈ ਉਹ ਕਰੋ, ਬਾਕੀ ਇਗਨੋਰ ਮਾਰੋ ਫੁੱਲ। ਜਿਨ੍ਹਾਂ ਨੂੰ ਵਧੀਆ ਵਾਲ ਲੱਗਦੇ ਵਲੋਗ ਕਰੋ।
ਤੇ ਇੰਜ ਕਰੋ, ਜੇ ਤੁਹਾਡੇ ਘਰੇ ਹੋਵੇ ਚੰਗਾ ਤਗੜਾ ਡੰਡਾ ਤੇ ਉਹ ਲਿਆ ਕੇ ਖੁਸ਼ ਨੂੰ ਕਰੋ ਸੈੱਟ।
ਨਹੀਂ, ਗੱਲ ਸਹੀ ਕਿ ਨਹੀਂ ਮੇਰੀ? ਜਿਹਨੂੰ ਵਧੀਆ ਲੱਗਦੇ ਉਹ ਵੇਖੋ, ਨਹੀਂ ਤੇ ਨਾ ਵੇਖੋ।
ਇਹ ਮੈਨੂੰ ਬਹੁਤ ਤੰਗ ਕਰਦੇ ਆ ਤੇ ਇਸ ਕਰਕੇ ਮੈਂ ਮੈਂ ਅੱਜ ਬਹੁਤ ਜ਼ਿਆਦਾ ਹੈ ਤੇ ਅਸੀਂ ਸਾਰੇ ਪਿੰਡ ਨੂੰ ਰੋਟੀ ਕਰ ਸਕਦੇ ਆ, ਇੰਨੇ ਸਾਡੇ ਘਰੇ ਪਿਆਜ਼।
ਨਿਆਰੇ ਲਓ। ਤੇ ਆਲੂ।
ਟੋ ਟੋਕਰੀ ਸਾਡੀ ਇੱਧਰ ਵੇਖ, ਟੋਕਰੀ ਸਾਡੀ ਨਿੱਕੀ ਜਿਹੀ ਹੈ ਤੇ ਉੱਤੋਂ ਡੁੱਲ ਨਾ ਜਾਣ ਕੋਮਲ, ਇੱਕ ਸਾਈਡ ਤੋਂ ਫੜ ਲਾ।
ਆਲੂ ਆਲੂ ਅਸੀਂ ਪੇਟੀ 'ਚ ਸਾਂਭੇ ਜ਼ਿਆਦੇ ਆ।
ਇਹ ਇੰਨੀ ਗਰੀਬੀ ਚੱਕ ਦੋ ਗਰੀਬੀ YouTube ਵਾਲਿਓ, ਸਾਨੂੰ ਇੰਨੀ ਕੁ ਸਬਸਕ੍ਰਾਈਬ ਕਰ ਲਓ ਕਿ ਗੰਢੇ ਤੇ ਆਲੂ ਲੈਣ ਜੋਗੇ ਹੋ ਜਾਈਏ। ਬੜੀ ਗਰੀਬੀ ਆਈ ਪਈ, ਆਲੂ ਗੰਢੇ ਬੜੇ ਮਹਿੰਗੇ।
ਆਲੂ ਅਸੀਂ ਬੈੱਡ 'ਚ ਸਾਂਭੇ ਹੋਏ।
ਕੋਈ ਨਹੀਂ, ਕੋਈ ਨਹੀਂ, ਕੱਲ ਤਾਂ ਆਊਗਾ, ਕੱਲ ਪਰਸੋਂ।
ਚੱਲ ਕੋਮਲ, ਕੋਮਲ ਫੜ ਰੱਖ ਦਈਏ ਟਿਕਾਣੇ ਤੇ
ਹਾਏ ਜਿਆਦੀ ਭਾਰੀ ਮੇਰੇ ਤੋਂ ਚੱਕੀ ਖੁਸ਼ ਹੱਥ ਪਵਾ ਵੀ
ਬਾਹੁਬਲੀ।
ਰੱਖ ਦੇ।
ਜਾਵੇ।
ਤੇ ਅੱਜ ਮੈਨੂੰ ਲੱਗਦਾ ਸਬਜ਼ੀ ਸਾਨੂੰ ਇੰਨੀ ਕੁ ਬਣ ਜਾਣੀ ਆ, ਇੱਕ ਟੱਬ ਤਾਂ ਬਣ ਜੂ ਆਰਾਮ ਨਾਲ।
ਮੈਂ ਵੀ ਲੈ ਆਈ ਡੋਲੂ ਭਰ ਕੇ।
ਤੂੰ ਕਿ ਲਿਜਾਏਂਗੀ? ਤੂੰ ਸਾਡੇ ਪਿੰਡ ਨੂੰ ਆਪਾਂ ਬਸ।
ਆਪਾਂ ਪੈਲਸ 'ਚ ਲੰਗਰ ਲਾਉਂਦੇ ਆ।
ਹਾਂ, ਤੇ ਗਾਇਸ ਤੁਸੀਂ ਵੀ ਆ ਜਾਓ, ਦਵਾ ਦਾ ਲੰਗਰ ਲੱਗ ਸ਼ੁਰੂ ਹੋਣ ਲੱਗਾ ਲੰਗਰ ਦੀ।
ਬਾਲ ਕਿੱਥੇ ਬਾਲ?
ਫਰਿੱਜ ਫਰਿੱਜ ਵੀ ਖਾਲੀ ਹੈ।
देख सकते हो गरीबी, गरीबी।
ਇੰਨੀ ਵੀ ਨਹੀਂ ਗਰੀਬੀ।
तो गाइस हमारे पास इतना पैसा है, हमने अंबानी भी खरीद लिया है। ये देखो मेरे हीरे पे फोन पे सोने का कवर।
गाइस हमारे पास इतना पैसा है पर खुश फिर भी ब्रश नहीं खरीद रहा।
हम्म
ਸਹੀ ਗੱਲ ਹੈ।
ਆਜੋ ਖਾਈ। ਇਹ ਕਿਦਨ ਦਾ ਹੈ?
ਪੰਦਰਾਂ ਕੁ ਦਿਨ ਹੋ ਗਏ ਆ।
ਇੱਕ ਓ
ਪਿਛਲੇ ਐਤਵਾਰ ਗਿਆ ਸੀ ਜੱਗਾ ਉਹਨੂੰ ਲੈਣ।
ਤੇ ਕੱਲ ਵੀ ਸੀ ਐਤਵਾਰ,
ਹੂੰ
ਪਿਛਲੇ ਐਤਵਾਰ ਦਾ ਨਹੀਂ ਕਿਹਾ ਤੈਨੂੰ, ਐਸ ਐਤਵਾਰ ਦਾ ਹੀ ਕਿਹਾ।
ਪਿਛਲਾ ਹੀ ਕੱਲ ਗਿਆ ਵਾ।
ਆਪਦੀਆਂ ਨਾ ਵੀਡੀਓਜ਼ ਬਣਾਈ ਜਾ।
ਹੈ।
ਐਡਾ ਨੀ ਤੂੰ ਸੋਹਣਾ, ਤੇਰੇ ਨਾਲ ਤਾਂ ਮੈਂ ਸੋਹਣੀ ਜ਼ਿਆਦਾ।
ਲੈ ਗਾਇਸ ਦੱਸੋ
ਵੇਖ ਲੈ ਕੌਣ ਸੋਹਣਾ,
ਨਾ ਪਤਾ ਹੀ ਲੱਗਣ ਦਿਆ।
ਸ਼ਰੇ ਆਮ ਪਤਾ ਲੱਗਣ ਡਿਆ ਵੀ ਮੈਂ ਸੋਹਣੀ ਤੇਰੇ ਨਾਲੋਂ।
ਓ ਓ ਓ ਓ ਜ਼ਿਆਦਾ ਹੋ ਗਿਆ ਥੋੜਾ ਹੈ।
ਤੂੰ ਕਾ ਬਣਾਈ ਕਿਸੇ ਨੇ?
ਮੇਰਾ ਇਰਾਦਾ ਸੀਗਾ ਕੱਲ ਬਣਾਉਣ ਦਾ ਖੀਰ ਕੜਾਹ, ਮੈਂ ਕਿਹਾ ਵਿਸਾਖੀ ਤੇ ਬਣਾਉਂਦੇ ਆ।
ਵਿਸਾਖੀ ਵਾਲੇ ਦਿਨ ਸੰਗ
ਸਾਰਾ ਮੂਡ ਆਫ ਤੁਸੀਂ ਕਰ ਦਿੱਤਾ, ਸਾਰੀ ਦਿਹਾੜੀ ਉੱਥੇ ਕੱਢ ਆਏ।
ਮਾਤਾ ਦਾ
ਤੇ ਆਜੋ ਗਾਇਸ ਆਪਾਂ ਖੇਡਦੇ ਆ ਕ੍ਰਿਕਟ।
ਮੇਰਾ ਇਰਾਦਾ ਸੀਗਾ,
ਮਾਤਾ ਦਾ ਹੈਗਾ।
ਕੀ ਖੇਡਦੇ ਆ?
ਮੈਨੂੰ ਪਤਾ ਹੀ ਉਹ ਤਾਂ ਬਣਾਉਂਦੀ ਹੁੰਦੀ।
ਕੀ ਖੇਡਦੇ ਆ? ਬਾਂਦਰ ਕਿੱਲਾ।
ਬਈ ਮੈਂ ਨਾਲ ਲੈਦਾ ਤੁਹਾਡੇ ਬਣਾ
ਨਾ ਤੂੰ ਬੰਦ।
ਉਹ ਇਹਨਾਂ ਦਾ ਤੇਰਾ ਜਰਦਾ ਜ਼ਰੂਰ,
ਬਾਂਦਰ ਕਿੱਲਾ।
ਤੈਨੂੰ ਆਪਦੇ ਵੀ ਕੀ ਬਰਾਦਰੀ ਦੇ ਲੋਕ ਜ਼ਿਆਦਾ ਪਸੰਦ ਨਾ, ਤਾਂ ਬਾਂਦਰ ਕਿੱਲਾ
ਮੇਰਾ ਭਰਾ ਵੀ
ਕਿਉਂਕਿ ਬੇਬੇ ਨੇ
ਹਾਂ ਹਾਂ ਹਾਂ, ਬਹੁਤ ਵਧੀਆ।
ਬਰਾਦਰੀ ਦੇ ਹੀ ਹੁੰਦਾ।
ਹਾਂ, ਮੈਂ ਕਿਹਾ ਤੂੰ ਅੱਜ ਕੀ ਖੇਡਦੇ? ਕਹਿੰਦੀ ਬਾਂਦਰ ਕਿੱਲਾ। ਮੈਨੂੰ ਆਪਦੀ ਬਰਾਦਰੀ ਦੇ ਲੋਕ ਪ- ਚਾਹੁੰਦੇ ਆ ਤਾਂ ਕਰ ਬਾਂਦਰ ਬਾਂਦਰ।
ਮੈਂ ਫਿਰ ਕਹਿ ਮੈਂ ਕਿਹਾ ਮੇਰਾ ਭਰਾ ਵੀ ਮੇਰੀ ਬਰਾਦਰੀ ਚ ਆਉਂਦਾ।
ਤੇ ਮੇਰਾ ਭਰਾ ਵੀ ਕੌਣ ਹੁੰਦਾ?
ਇਹ ਇਹ ਨਹੀਂ ਹੀ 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 ਐ ਨਹੀਂ ਹੱਸਦੇ ਨਾ, ਇਹ ਬਰਾਦਰੀ ਅਲੱਗ ਚੋਂ ਆ।
ਇਹ ਆਉਂਦੇ ਹੋਣਗੇ ਉਹ ਗੁਰੀਲਾ।
ਨਾ ਤੂੰ ਗਰੀਲਾ ਤੋਂ ਹੀ ਬਣੀ ਹੈ। ਸਾਰੇ ਗਰੀਲਾ ਤੋਂ ਬਣੇ ਆ, ਆਪਣੇ ਪੂਰਵਜ ਗਰੀਲਾ ਹੀ ਸੀਗੇ। ਮੈਂ ਸੋਚਦਾ ਪਿਆ ਤੇਰੀ ਤੂੰ ਤਾਂ ਰਾਣੀ ਹੋਏਗੀ ਨਾ ਗਰੀਲਾਂ ਦੀ, ਇਹ ਸਭ ਨੱਚਦੀ
ਮੈਂ ਸੋਚਦੀ ਵੇ ਕਿ ਤੂੰ ਤਾਂ ਰਾਜਾ ਹੀ ਹੋਣਾ।
ਨਹੀਂ। ਅਸੀਂ ਮਾੜਾ ਅਸੀਂ ਅਸੀਂ ਮੰਜਲੀ ਕਾ ਵਾਂਗੂ
ਨਹੀਂ, ਮੈਨੂੰ ਹਾਸਾ ਆਉਂਦਾ ਹੀ ਨਹੀਂ। ਨਹੀਂ, ਮੈਨੂੰ ਹਾਸਾ ਆਉਂਦਾ ਹੀ ਨਹੀਂ ਵੀਰੇ।
ਨਾ।
ਹਾਂਜੀ ਮੈਮ, ਕੀ ਵਿਖਾਉਣ ਲੱਗੇ ਹੁਣ ਤੁਸੀਂ?
ਤੇ YouTube family ਨੂੰ ਆਪਾਂ ਵਿਖਾਉਣ ਲੱਗੇ ਸੂਟ ਜਿਹੜਾ ਮੇਰਾ ਇੱਕ ਰਹਿ ਗਿਆ ਸੀ ਨਾ ਕਢਾਈ, ਬਾਕੀ ਤਾਂ ਆ ਗਏ ਸੀ ਸਾਰੇ।
ਹਾਂਜੀ।
ਤੇ ਕਾ ਦੋ ਕੁ ਦਿਨ ਹੋ ਗਏ ਗਏ ਸੀ ਪਿੰਡ ਤੇ ਲੈ ਆਏ, ਪਿੰਡ ਦਿੱਤਾ ਸੀ ਕਢਾਈ ਕਰਨਾ।
ਹਾਂਜੀ।
ਤੇ ਕੱਲ ਵਾਲਾ ਵਲੌਗ ਜਿਵੇਂ ਆਪਾਂ ਉਹਦੇ ਵਿੱਚ ਹੀ ਇਹ ਕਲਿੱਪ ਐਡ ਕਰਾਂਗੇ।
ਹਾਂਜੀ।
ਤੇ ਬਾਕੀ ਮੈਂ ਤੁਹਾਨੂੰ ਵਿਖਾਉਣੀ ਆ, ਤੁਸੀਂ ਵੇਖੋ ਬੜਾ ਹੀ ਵਧੀਆ। ਇਹ ਜਿਹੜਾ ਖੱਦਰ ਕਾਟਨ ਨਹੀਂ ਹੁੰਦਾ, ਉਹ ਕੱਪੜਾ ਹੈ।
ਹਾਂਜੀ।
ਤੇ ਆਹ ਤੁਸੀਂ ਦੇਖੋ ਕਿੰਨਾ ਵਧੀਆ ਕਲਰ, ਮਹਿਰੂਨ ਤੇ ਪੈਰਟ ਕਲਰ ਦਾ ਇਹਦੇ ਤੇ ਕੰਟਰਾਸਟ ਦਿੱਤਾ ਤੇ ਬੜਾ ਹੀ ਐਂਡ ਲੱਗਾ ਨਾ, ਉੱਠਿਆ ਬਹੁਤ ਆ ਹਨਾ।
ਵਾਓ, ਬਹੁਤ ਹੀ ਘੈਂਟ।
ਤੇ ਡਿਜ਼ਾਈਨ ਬੜਾ ਪਿਆਰਾ ਹੈ।
ਸਹੀ ਗੱਲ।
ਤੇ ਇਹ ਗਲੇ ਤੇ ਬੂਟੀਆਂ ਪਾਈਆਂ ਹੋਈਆਂ। ਇਹ ਮੈਂ ਨਾ ਦੇਖਿਆ ਸੀਗਾ, ਉਹਨਾਂ ਨੇ ਮੈਨੂੰ ਡਿਜ਼ਾਈਨ ਦਿਖਾਏ ਸੀ, ਜਦੋਂ ਰੈਡੀ ਹੋਇਆ ਨਾ ਪਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਚੰਗੀ ਤਰ੍ਹਾਂ।
ਹਾਂਜੀ। ਬੜਾ ਸੋਹਣਾ ਹਨਾ, ਕਢਾਈ ਵੀ ਬੜੀ ਸੋਹਣੀ ਹੈ।
ਪਹਿਲਾਂ ਤਾਂ ਮੈਨੂੰ ਉਹ ਕਹਿੰਦੇ ਸੀ ਪਹੁੰਚਿਆ ਤੇ ਵੀ ਡਿਜ਼ਾਈਨ ਪਾ ਦਿੰਨੇ ਆ, ਵੀ ਰੰਗ ਬੜੇ ਉੱਠੇ ਆ, ਤੇ ਮੈਂ ਕਿਹਾ ਚਲੋ ਪਾ ਦਿਓ। ਵੈਸੇ ਸੂਟ ਤੇ ਨਹੀਂ ਸੀ ਹੈਗੇ, ਪਰ ਉਹਨਾਂ ਨੂੰ ਸ਼ਾਇਦ ਯਾਦ ਭੁੱਲ ਗਿਆ ਪਾਉਣ, ਤੇ ਫਿਰ ਉਹਨਾਂ ਨੇ ਇਕੱਲੇ ਬਾਹਾਂ ਤੇ ਦਿੱਤਾ ਹੈ ਡਿਜ਼ਾਈਨ। ਇੱਧਰ ਵੇਖੋ, ਇਹ ਬਾਹਾਂ ਦਾ ਡਿਜ਼ਾਈਨ ਆ,
ਹਾਂਜੀ। ਬਹੁਤ ਸੋਹਣਾ।
ਸੋਹਣਾ ਹੈ ਨਾ?
ਬਹੁਤ ਹੀ ਜ਼ਿਆਦਾ।
ਲਾਈਟ ਕਲਰ ਆ ਤੇ ਉਹਦੇ ਤੇ ਡਾਰਕ ਕੰਬੀਨੇਸ਼ਨ ਬੜਾ ਸੋਹਣਾ ਬਣਿਆ। ਤੇ ਦੁਪੱਟਾ ਵੀ ਜਿਵੇਂ ਹਨਾ ਥ੍ਰੀ ਡੀ ਜਿਹਾ ਬਣਾ ਲਾਂਗੇ, ਸੋਹਣਾ ਲੱਗੂਗਾ ਦੁਪੱਟਾ ਨਾ
ਹਾਂਜੀ। ਸਹੀ ਗੱਲ ਆ। ਬਹੁਤ ਸੋਹਣਾ, ਨਾਲੇ ਕਢਾਈ ਵੀ ਵੇਖੋ ਕਿੰਨੀ ਸੋਹਣੀ ਐਨ ਸਫਾਈ ਚ ਹੋਈ ਆ।
ਸਫਾਈ ਚ। ਤੇ ਅੱਜ ਇਹ ਵੀ ਆਪਾਂ ਮਨਪ੍ਰੀਤ ਨੂੰ ਸਟਿਚ ਕਰਨਾ ਦੇ ਦਈਏ, ਉਹਨੂੰ ਕਹੀਏ ਮੋਰਚਾ ਕਰ ਲਾ ਫਤਿਹ ਹੁਣ।
ਅਸੀਂ ਕੱਢੀ ਜਾਂਦੇ ਤੇ ਤੂੰ ਸੀਤੀ ਜਾ ਬੈਠੀ ਤਗੜੀ ਹੋ ਗਈ।
ਹੁਣ ਮੈਨੂੰ ਜਿਹੜੀ ਕਢਾਈ ਮੈਂ ਅੱਗੇ ਕਰਵਾਈ ਨਾ, ਤੇ ਉਹ ਆਪਾਂ ਜਿਹੜਾ ਤੇਰਾ ਸੂਟ ਨਹੀਂ ਬਲੂ ਵਾਲਾ ਫਰੋਜੀ ਜਿਹਾ, ਉਹ ਤੂੰ ਲਿਆਉਂਦੀ ਨਹੀਂ।
ਹਾਂਜੀ। ਹਾਂਜੀ।
ਅੱਜ ਜਾਣਾ ਨਾ ਤੂੰ ਮੱਲਾ ਵਾਲੇ ਛਪਾ ਲਿਆਈ ਹਨਾ, ਛਪਾ ਮੰਮੀ ਤੇਰੀ ਨੂੰ ਫੋਨ ਕਰ ਦਿੰਦੇ, ਉਹ ਕਟਿੰਗ ਕਰ ਲੈਣਗੇ ਤੇ ਛਪਾ ਕੇ ਤੇ ਫਿਰ ਆਪਾਂ ਕੱਢਾਂਗੇ ਘਰੇ ਹੀ ਹਨਾ।
ਹਾਂਜੀ, ਠੀਕ ਆ। ਹਾਂਜੀ ਹਾਂਜੀ। ਫਿਰ ਆਪਾਂ ਘਰੇ ਕੱਢਾਂਗੇ, ਸਹੀ ਗੱਲ ਹੈ। ਹਾਂਜੀ।
ਸਿੰਧੀ ਬੂਟੀ ਦੇ ਬੜੇ ਕੱਢਦੀਆਂ, ਇੱਕ ਮੇਰਾ ਇਰਾਦਾ ਕੱਪੜਾ ਲੈ ਕੇ ਨਾ ਆਪਾਂ ਸਿੰਧੀ ਬੂਟੀ ਦਾ ਸੂਟ ਕੱਢੀਏ।
ਸਹੀ ਗੱਲ ਆ, ਉਹ ਬੜੀ ਸੋਹਣੀ ਲੱਗਦੀ ਹੈ ਹਨਾ।
ਹਾਂ, ਸਿੰਧੀ ਬੂਟੀ, ਪੋਲਾ ਤੋਪਾ, ਪੱਥਰ ਟੰਕਾ, ਇਹ ਸਾਰੇ ਤੋਪੇ ਅਸੀਂ ਅੱਗੇ ਪਹਿਲਾਂ ਚਾਦਰਾਂ ਤੇ ਪਾਉਂਦੀਆਂ ਹੁੰਦੀਆਂ ਸੀ, ਜਿਹੜੀਆਂ ਬੈੱਡ ਸ਼ੀਟਾਂ ਵਿਛਾਈ ਦੀਆਂ ਨਾ, ਬੈੱਡ ਸ਼ੀਟਾਂ ਸਰਾਣਿਆਂ ਤੇ।
ਪੱਥਰ ਟਾਂਕਾ। ਹਾਂਜੀ।
ਮੇਰੀ ਮੰਮੀ ਨੇ ਤਾਂ ਇੰਨੀ ਕਢਾਈ ਕੀਤੀ ਹੋਈ ਹੈ ਨਾ, ਬਹੁਤ ਹੀ ਜ਼ਿਆਦਾ। ਆਹ ਜਿਵੇਂ ਐ ਸਰਾਣੇ ਕੱਢਦੀਆਂ ਹੁੰਦੀਆਂ ਸੀ ਪਹਿਲਾਂ।
ਵਾਹ, ਕਿੱਡੇ ਸੋਹਣੇ ਲੱਗਦੇ।
ਹਾਂ, ਇਹ ਬਹੁਤ ਪਿਆਰੇ ਲੱਗਦੇ।
ਸਹੀ ਗੱਲ ਏ।
ਕੁੰਡੀ ਤੋਪਿਆ ਹੋਇਆ ਇਹ ਸਾਰਾ ਕੁਝ ਉਹ ਮਤਲਬ।
ਇਹ ਹੱਥ ਨਾਲ ਹੀ ਸਾਰੇ ਕੱਢੇ ਹੋਏ ਆ?
ਇਹ ਹੱਥ ਨਾਲ, ਹਾਂ ਹੱਥ।
ਆ ਜਿਹੜੇ ਸੂਟ ਤੇ ਕਢਾਈ, ਇਹ ਵੀ ਸਾਰਾ ਹੱਥ ਨਾਲ ਕੱਢਿਆ ਹੋਇਆ?
ਨਹੀਂ, ਇਹ ਮਸ਼ੀਨੀ ਕਢਾਈ ਆ।
ਅੱਛਾ, ਇਹ
ਹੱਥ ਦੀ ਕਢਾਈ ਉਹ ਆ ਜਿਹੜਾ ਮੈਂ ਫਰੋਜੀ ਸੂਟ ਵਿਖਾਇਆ ਸੀ ਨਾ ਅੱਗੇ, ਸਾਰੇ ਸੂਟਾਂ ਦੀ ਮੈਂ ਵੀਡੀਓ ਪਾਈ ਆ। ਉਹਦੇ ਵਿੱਚ ਇੱਕ ਫਰੋਜੀ ਸੂਟ ਆ, ਉਹ ਹੱਥ ਨਾਲ ਕੱਢਿਆ ਹੋਇਆ।
ਹਾਂਜੀ।
ਉਹਦਾ ਬਹੁਤ ਟ੍ਰੈਂਡ ਅੱਜ ਕੱਲ।
ਠੀਕ ਆ। ਹਾਂਜੀ।
ਤੇ ਹੁਣ ਤਾਂ ਉਹ ਮਤਲਬ ਸਿਖਾਉਣ ਲਈ ਸਰਕਾਰੀ ਜਿਹੜੇ ਆ ਦਾਇਰੇ ਜਿੱਥੇ ਸਿਖਾਉਂਦੇ ਨਹੀਂਗੇ, ਉੱਥੇ ਕਢਾਈਆਂ ਮਤਲਬ ਸੈਂਟਰ ਵਾਲੇ ਵੀ ਸਿਖਾਉਣ ਲੱਗ ਪਏ।
ਹਾਂਜੀ।
ਉਹ ਉਹ ਵਾਲੀ ਕਢਾਈ, ਹੱਥ ਦੀ ਕਢਾਈ ਜਿਹੜੀ ਨਾ, ਮਤਲਬ ਜਿਵੇਂ ਇੱਕ ਮਹੀਨੇ ਦੀਆਂ ਕਲਾਸਿਸ ਲੱਗਦੀਆਂ, ਨਾਲ ਸਰਟੀਫਿਕੇਟ ਮਿਲਦਾ ਹੈ।
ਹਾਂਜੀ। ਹਾਂਜੀ।
ਤੇ ਉਹ ਚੀਜ਼ ਬੜੀ ਵਧੀਆ ਵੀ ਨਾਲੇ ਤਾਂ ਆਪਣਾ ਹੱਥ ਸਿੱਧਾ ਹੋ ਜਾਂਦਾ, ਨਾਲੇ ਆਪਦੇ ਸੂਟ ਵੰਨ ਸਵੰਨੇ ਤਿਆਰ ਕਰੋ।
ਸਹੀ ਗੱਲ ਆ, ਵੰਨ ਸਵੰਨੇ ਸੂਟ ਕੱਢੋ।
ਬੀਬੀਆਂ ਨੂੰ ਤਾਂ ਸੂਟਾਂ ਨਾਲ ਹੀ ਹੁੰਦਾ ਹੈ।
ਸਹੀ ਗੱਲ ਆ।
ਬਾਕੀ ਇਹ ਆਪਣਾ ਕੱਲ ਦਾ ਵਲੌਗ ਤੇ ਐਂਡ ਅਸੀਂ ਅੱਜ ਕਰਨ ਜਾ ਰਹੇ ਹਾਂ, ਤੇ ਇੱਥੇ ਹੀ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤੇ ਚੈਨਲ ਨੂੰ ਕਰ ਲਓ ਜਲਦੀ ਤੋਂ ਜਲਦੀ ਸਬਸਕ੍ਰਾਈਬ ਔਰ ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ, ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਣਾ। ਹੁਣ ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।